ਰੇਹੜੀ ਯੂਨੀਅਨ ਵੱਲੋਂ ਡੀਸੀ ਨੂੰ ਮੰਗ ਪੱਤਰ ਸੌਂਪਿਆ ਗਿਆ। ਗੱਲਬਾਤ ਕਰਦਿਆਂ ਅੱਗੇ ਦੱਸਿਆ ਕਿ ਰੇਹੜੀਆਂ ਫੜੀਆਂ ਵਾਲਿਆਂ ਨਗਰ ਕੌਂਸਲ ਦੀ ਜਗ੍ਹਾ ਤੇ ਰੇਹੜੀਆਂ ਲਗਾਉਂਦੇ ਹਨ, ਪਰ ਕੁਝ ਦੁਕਾਨਦਾਰਾਂ ਵੱਲੋਂ ਉਹਨਾਂ ਨੂੰ ਤੰਗ ਕਰਦੇ ਹਨ, ਜੋ ਕਿ ਹਜ਼ਾਰਾਂ ਰੁਪਏ ਕਿਰਾਇਆ ਮੰਗਦੇ ਹਨ। ਉਹਨਾਂ ਨੇ ਕਿਹਾ ਕਿ ਰੇਹੜੀ ਵਾਲਿਆਂ ਕੋਲ ਪਹਿਲਾਂ ਹੀ ਆਮਦਨ ਘੱਟ ਹੁੰਦੀ ਹੈ ਤੇ ਬੜੀ ਮੁਸ਼ਕਿਲ ਨਾਲ ਗੁਜ਼ਾਰਾ ਚੱਲਦਾ ਹੈ, ਪਰ ਜਿਹੜੀਆਂ ਰੇਹੜੀਆਂ ਵਾਲੇ ਇਹ ਦੁਕਾਨਦਾਰ ਚ ਤੰਗ ਕਰਦੇ ਹਨ ਤਾਂ ਦੁਕਾਨਦਾਰਾਂ ਤੋਂ ਪੈਸੇ ਦਿੰਦੇ ਹਨ, ਉਸ ਤੋਂ ਰੇਹੜੀਆਂ ਵੀ ਕੁਝ ਨਹੀਂ ਕਹਿੰਦੇ ਤੇ ਸਾਡੇ ਨਾਲ ਧੱਕਾ ਹੋ ਰਿਹਾ। ਇਸ ਸੰਬੰਧੀ ਉਹਨਾਂ ਨੇ ਅੱਜ ਸੰਗਰੂਰ ਦੇ ਏਡੀਸੀ ਨੂੰ ਆਪਣਾ ਮੰਗ ਪੱਤਰ ਦਿੱਤਾ, ਜਿਸ ਨੂੰ ਡੀਸੀ ਸਾਹਿਬ ਨੇ ਵੀ ਭਰੋਸਾ ਦਿਵਾਇਆ ਕਿ ਜਿਹੜੇ ਨਗਰ ਕੌਂਸਲ ਦੀ ਜਗ੍ਹਾ ਤੇ ਖੜ੍ਹਦੇ ਉਹਨਾਂ ਨੂੰ ਕੋਈ ਨਹੀਂ ਹਟਾ ਸਕਦਾ ਤੇ ਉਹਨਾਂ ਜੋ ਉੱਪਰ ਕੋਈ ਤੰਗ ਕਰੇਗਾ ਤਾਂ ਅਸੀਂ ਬਣਦੀ ਕਾਰਵਾਈ ਕਰਾਂਗੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਏਡੀਸੀ ਸੰਗਰੂਰ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਰੇਹੜੀ ਯੂਨੀਅਨ ਵੱਲੋਂ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਰੇਹੜੀ ਯੂਨੀਅਨ ਵਾਲੇ।
ਕੀ ਨਾਮ ਹੈ ਜੀ ਆਪਣਾ?
ਆਪਣਾ ਵਿਨੋਦ ਬਰੋਚਾ ਜੀ, ਰੇਹੜੀ ਯੂਨੀਅਨ ਪ੍ਰਧਾਨ ਜੀ।
ਪ੍ਰਧਾਨ ਜੀ, ਕੀ ਮ- ਤੁਹਾਨੂੰ ਅ, ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੋ ਤੁਸੀਂ ਅੱਜ ਇੱਥੇ ਮੰਗ ਪੱਤਰ ਦੇ ਕੇ ਆਏ ਹੋ ਡੀਸੀ ਏਡੀਸੀ ਨੂੰ?
ਇਹ ਜੀ ਸਾਨੂੰ ਦੁਕਾਨਦਾਰਾਂ ਵੱਲੋਂ ਪਰੇਸ਼ਾਨੀ ਆ ਰਹੀ ਹੈ, ਜਿਹੜੇ ਆਪਣੇ ਰੇਹੜੀ ਫੜੀ ਵਾਲੇ ਨੇ ਉਹਨਾਂ ਨੂੰ ਪਰੇਸ਼ਾਨ ਆ ਰਹੀ ਆ। ਉਹ ਨਜਾਇਜ਼ ਇਹਨਾਂ ਨੂੰ ਕਹਿੰਦੇ ਨੇ ਕਿ ਸਾਡੀ ਦੁਕਾਨਾਂ ਅੱਗੇ ਨਾ ਖੜ੍ਹਿਆ ਜਾਵੇ, ਹਾਲਾਂਕਿ ਉਹ ਇਹਨਾਂ ਦੀ ਦੁਕਾਨਾਂ ਅੱਗੇ ਨਹੀਂ ਆ, ਉਹ ਕਮੇਟੀ ਦੀ ਜਗ੍ਹਾ ਦੇ ਉੱਪਰ ਖੜ੍ਹੇ ਨੇ ਅਤੇ ਨਜਾਇਜ਼ ਇਹਨਾਂ ਤੋਂ ਕਿਹਾ ਜਾਂਦਾ ਕਿ ਸਾਨੂੰ ਕਿਰਾਇਆ ਦਿੱਤਾ ਜਾਵੇ। ਜੋ ਕਿਰਾਇਆ ਦੇ ਰਹੇ ਨੇ ਉਹਨਾਂ ਤੋਂ ਕੋਈ ਪਰੇਸ਼ਾਨੀ ਨਹੀਂ, ਜੋ ਨਹੀਂ ਦੇ ਰਹੇ ਉਹਨਾਂ ਤੋਂ ਨਜਾਇਜ਼ ਕਿਰਾਇਆ ਮੰਗਿਆ ਜਾ ਰਿਹਾ। ਇੰਨੀ ਤਾਂ ਉਹ ਦਿਹਾੜੀ ਨਹੀਂ ਕਮਾ ਰਹੇ ਜਿੰਨਾ ਉਹਨਾਂ ਤੋਂ ਇੱਕ ਦਿਨ ਦਾ ਕਿਰਾਇਆ ਮੰਗਿਆ ਜਾ ਰਿਹਾ। ਹੁਣ ਇਸ ਹੀ ਵਿਸ਼ੇ ਦੇ ਵਿੱਚ ਅਸੀਂ ਏ ਡੀ ਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ। ਜੇ ਇਸ ਵਿਸ਼ੇ ਵਿੱਚ ਕੋਈ ਸਾਡੀ ਸੁਣਵਾਈ ਨਾ ਹੋਈ ਤਾਂ ਫਿਰ ਅਸੀਂ ਇਸ ਤੋਂ ਵੀ ਵੱਧ ਸੰਘਰਸ਼ ਕਰਾਂਗੇ।
ਤੁਹਾਨੂੰ ਕੋਈ ਟਾਈਮ ਦਿੱਤਾ ਏਡੀਸੀ ਸਾਹਿਬ ਨੇ?
ਨਹੀਂ, ਟਾਈਮ ਸਾਨੂੰ ਕੋਈ ਹਾਲੇ ਤੱਕ ਦਿੱਤਾ ਨਹੀਂ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਮੈਂ ਰੇਹੜੀ ਯੂਨੀਅਨ ਦਾ ਮੈਂਬਰ ਹਾਂ ਜੀ। ਅਤੇ
ਕੀ ਦਿੱਕਤਾਂ ਆ ਰਹੀਆਂ ਨੇ ਆਪਾਂ ਨੂੰ ਸਰ? ਤੁਸੀਂ ਅੱਜ ਮੰਗ ਪੱਤਰ ਦਿੱਤਾ ਏਡੀਸੀ ਸਾਹਿਬ ਨੂੰ।
ਇਹ ਮੰਗ ਪੱਤਰ ਤਾਂ ਦਿੱਤਾ ਗਿਆ, ਜੋ ਰੇਹੜੀ ਰੇਹੜੀਆਂ ਰੋਡ ਦੇ ਉੱਤੇ ਖੜ੍ਹਦੀਆਂ ਨੇ ਜਾਂ ਰੋਡ ਤੋਂ ਸਾਈਡ 'ਤੇ ਦੁਕਾਨਾਂ ਦੇ ਮੂਹਰੇ ਲੱਗਦੀਆਂ ਨੇ, ਉਹ ਦੁਕਾਨਦਾਰ ਨੇ ਜਿਹੜੇ ਉਹ ਉਹਨਾਂ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਹੇ ਹਨ ਅਤੇ ਕਹਿ ਰਹੇ ਨੇ ਕਿ ਸਾਡੇ ਮੂਹਰੋਂ ਇਹ ਤੁਸੀਂ ਚੱਕ ਕੇ ਇੱਧਰ ਉੱਧਰ ਆਪਣੀ ਜਿੱਥੇ ਮਰਜ਼ੀ ਲਗਾਓ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਅੱਜ ਕੱਲ੍ਹ ਸਰਦੀਆਂ ਕਰਕੇ ਕੰਮਕਾਰ ਵੀ ਬਹੁਤ ਘੱਟ ਹੈ, ਰੇਹੜੀ ਯੂਨੀਅਨਾਂ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਨੇ, ਘਰ ਦਾ ਖਰਚਾ ਚੱਲਣ ਯੋਗ ਵੀ ਪੈਸੇ ਮਤਲਬ ਦਿਹਾੜੀ ਦੱਪਾ ਬਣ ਨਹੀਂ ਰਿਹਾ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਏ ਡੀ ਸੀ ਸਾਹਿਬ ਨੂੰ ਵੀ ਤੇ ਕੀਤੀ ਹੈ ਅਤੇ ਮੰਗ ਪੱਤਰ ਦਿੱਤਾ ਹੈ ਵੀ ਤਾਂ ਕਰਕੇ ਜੇ ਕੋਈ ਰੇਹੜੀ ਯੂਨੀਅਨ ਵਾਲਿਆਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਕਿਉਂਕਿ ਉਹ ਸਰਕਾਰ ਦੀ ਜਗ੍ਹਾ 'ਤੇ ਖੜ੍ਹੇ ਨੇ, ਕਮੇਟੀ ਦੀ ਜਗ੍ਹਾ 'ਤੇ ਖੜ੍ਹੇ ਨੇ, ਨਾ ਕਿ ਦੁਕਾਨਦਾਰ ਦੀ ਜਗ੍ਹਾ 'ਤੇ ਖੜ੍ਹੇ ਨੇ।
ਕੀ ਤੁਹਾਨੂੰ ਕੀ ਭਰੋਸਾ ਦਿੱਤਾ ਏਡੀਸੀ ਸਾਹਿਬ ਨੇ?
ਏ ਡੀ ਸੀ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਕਿ ਤੁਹਾਡੇ ਨਾਲ ਕੋਈ ਕਿਸੇ ਕਿਸਮ ਦਾ ਧੱਕਾ ਨਹੀਂ ਹੋਵੇਗਾ।
ਜੇ ਧੱਕਾ ਹੁੰਦਾ ਫਿਰ ਕੀ ਕਰੋਗੇ?
ਫਿਰ ਸਾਡੇ ਵੱਲੋਂ ਤਿੱਖਾ ਰੋਸ ਪ੍ਰਦਰਸ਼ਨ ਕੀਤਾ ਜਾਏਗਾ ਜੀ।